ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਹੀ ਚਾਹੀਦਾ ਸਭ, ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਵੇ। ਜਿਹੜੇ ਹਾਲਾਤ ਹੋ ਕੇ ਗੁਜ਼ਰੇ ਨੇ ਪੰਜਾਬ 'ਚ, ਉਹਦੇ ਅਕੋਰਡਿੰਗ ਤਾਂ ਆਪਾਂ ਹੈਗੇ। ਆਪਾਂ ਵੀ ਵੀਡੀਓ ਪੰਜਾਬ 'ਚ ਹੀ ਨਹੀਂ, ਪੰਜਾਬਾਂ 'ਚ ਹੀ ਜ਼ਿਆਦਾ, ਕਿਉਂਕਿ ਆਪਾਂ ਵੀਡੀਓ ਪੰਜਾਬੀ 'ਚ ਬਣਾਉਂਦੇ ਹਾਂ, ਠੀਕ ਹੈ ਕਿ ਨਹੀਂ? ਪੰਜਾਬੀਅਤ ਤੇ ਪੰਜਾਬ ਪਰ ਹਮੇਸ਼ਾ ਜਿੰਦਾ ਰਹੇ ਤੇ ਲੋਕਾਂ ਦੀ ਜਿਹੜੇ ਬੁਰੀ ਨਜ਼ਰ ਰੱਖਦੇ ਆ, ਉਹਨਾਂ ਨੂੰ ਵੀ ਪਰਮਾਤਮਾ ਦੇਖਣ ਵਾਲਾ। ਉਹਨਾਂ ਦੀ ਜਿਹੜੀ ਗੰਦੀ ਸੋਚ ਤੇ ਜਿਹੜਾ ਪਰਮਾਤਮਾ ਹੀ ਜਵਾਬ ਦੇਣ ਵਾਲਾ, ਠੀਕ ਹੈ ਨਾ? ਤੇ ਬਾਕੀ ਅੱਜ ਦੀ ਰੂਟੀਨ, ਸਵੇਰੇ ਉੱਠੇ ਹੈ ਨਾ, ਤੇ ਅੱਜ ਮੈਂ ਨਾ ਸਕੂਲ ਨੂੰ ਟਾਈਮ ਨਾਲ ਉੱਠ ਕੇ ਵੀ ਨਾ, ਕਿਉਂਕਿ ਤਬੀਅਤ ਥੋੜ੍ਹੀ ਇੱਦਾਂ ਹੀ ਆ, ਤੇ ਟਾਈਮ ਨਾਲ ਉੱਠ ਕੇ ਵੀ ਮੈਂ ਲੇਟ ਹੋ ਗਈ ਤੇ ਮਸੀਂ ਸਕੂਲ ਪਹੁੰਚੀ। ਤੇ ਉਸ ਤੋਂ ਬਾਅਦ ਫਿਰ ਸਕੂਲ ਗਏ। ਸਕੂਲ ਜਾ ਕੇ ਅੱਜ ਵੀ ਉੱਪਰ ਲਾਈਟ ਦੀ ਇੰਨੀ ਸਮੱਸਿਆ, ਵਿਚਾਰੇ ਕਲਾਸਾਂ ਕੰਬਾਈਨ ਕਰਕੇ ਛੋਟੇ ਬੱਚੇ ਨੀਚੇ ਲਿਆਂਦੇ ਸਾਡੇ ਵਾਲੇ ਫਲੋਰ 'ਤੇ ਵੱਡੀਆਂ ਕਲਾਸਾਂ 'ਤੇ, ਤੇ ਉਹਨਾਂ ਬੱਚਿਆਂ ਨੂੰ ਵਿਚਾਰਿਆਂ ਨੂੰ ਤਾਂ ਚਾਹੀਦਾ ਨਾ, ਛੋਟੇ ਬੱਚੇ ਤਾਂ ਰਹਿ ਨਹੀਂ ਸਕਦੇ ਲਾਈਟ ਬਿਨਾਂ, ਤੇ ਵੱਡੇ ਬੱਚੇ ਕੰਜਸਟਡ ਹੋ ਕੇ ਬੈਠੇ ਤੇ ਸਾਰਾ ਦਿਨ ਹੀ ਬੜੇ ਮੁਸ਼ਕਲ ਦੇ ਹਾਲਾਤਾਂ ਵਿੱਚ ਗੁਜ਼ਾਰਿਆ ਅੱਜ, ਠੀਕ ਹੈ ਨਾ? ਪਰਸੋਂ ਤੋਂ ਪੇਪਰ ਸ਼ੁਰੂ ਹੈ। ਚਲੋ ਪੜ੍ਹਾਉਣਾ ਵੀ ਹੁੰਦਾ ਜ਼ਰੂਰੀ, ਬੱਚੇ ਪੜ੍ਹਦੇ ਵੀ ਹੈ, ਪਰ ਇੱਦਾਂ ਭੀੜ ਭੜੱਕੇ ਦੇ ਵਿੱਚ ਜਦੋਂ ਬੈਠ ਕੇ ਪੜ੍ਹਾਉਣਾ, ਦੋ ਕਲਾਸਾਂ ਇਕੱਠੀਆਂ ਹੋਣ ਤੇ ਉੱਥੇ ਜਿਹੜੇ ਸੈਕਸ਼ਨ ਇਕੱਠੇ ਬੈਠਣ ਤੇ ਉੱਥੇ ਨਾ ਬੜੇ ਔਖਾ ਜਿਹਾ ਹਾਲਾਤ ਹੋ ਜਾਂਦੇ ਆ। ਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਜਿਹੜੀ ਇਹ ਕੁਦਰਤੀ ਬਿਜਲੀ ਕਿਨਾ ਸਲਾਬ ਆਉਣ ਦੇ ਨਾਲ ਜਿਹੜਾ ਪਾਈਪਾਂ 'ਚ ਪਾਣੀ ਪੈਣ ਨਾਲ ਜਿਹੜੀਆਂ ਤਾਰਾਂ ਖਰਾਬ ਹੋਈਆਂ, ਹੁਣ ਇਹਦੇ ਵਿੱਚ ਕਿਸੇ ਦਾ ਦੋਸ਼ ਵੀ ਨਹੀਂ ਹੈ, ਹੈ ਨਾ? ਤੇ ਬਿਜਲੀ ਵਾਲੇ ਵੀ ਵਿਚਾਰੇ ਲੱਗੇ ਹੀ ਪਏ ਆ, ਉਹ ਵੀ ਕਰਦੇ ਪਏ ਆ ਠੀਕ, ਫਿਰ ਵੀ ਉਹਨਾਂ ਨੇ ਲਾਈਟ ਬਹਾਲ ਕੀਤੀ। ਉਹ ਕਹਿੰਦੇ ਇੱਕ ਲੰਬਾ ਟਾਈਮ ਲੱਗੇਗਾ ਇਹਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਠੀਕ ਕਰਨ ਲਈ। ਉਹ ਜਦੋਂ ਖਰਾਬ ਹੁੰਦੀ ਵਿਚਾਰੇ ਠੀਕ ਕਰ ਜਾਂਦੇ ਆ, ਹੁਣ ਕਰ ਵੀ ਕੀ ਸਕਦੇ ਆ, ਹੈ ਨਾ? ਠੀਕ ਹੈ ਜੀ। ਆਪ ਮੁਹਾਰੇ ਆਪਾਂ ਗੱਲ ਤਾਂ ਕਰਦੇ ਰਹਿੰਦੇ ਹਾਂ ਤੇ ਅਸੀਂ ਲੋਕਾਂ ਨੇ ਕਹਿਣਾ ਵੀ ਇਹ ਤਾਂ ਗੱਲਾਂ ਕਰਨ ਜੋਗੇ ਹੀ ਹੈ, ਰੂਟੀਨ ਆਪਣੀ ਦੱਸ ਲਈ ਕਿ ਅੱਜ ਮੈਂ ਕੀ ਕੀਤਾ, ਅੱਜ ਮੈਂ ਕੀ ਕੀਤਾ। ਬਈ ਫਿਰ ਹੋਰ ਰੋਜ਼ ਦਾ ਗੱਲ ਵੀ ਆਪਾਂ ਕੀ ਕਰ ਸਕਦੇ ਹਾਂ, ਹੈ ਨਾ? ਚਲੋ ਪੰਜਾਬ ਦੇ ਹਾਲਾਤ ਹੌਲੀ ਹੌਲੀ ਨੋਰਮਲ ਹੁੰਦੇ ਜਾਂਦੇ ਆ ਤੇ ਹੋ ਵੀ ਜਾਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਗਰਮੀ ਵੀ ਬੜੀ ਹੁਣ ਹੁਮਸ ਦੀ ਹੋਈ ਪਈ ਆ ਤੇ ਚਲੋ ਕੋਈ ਗੱਲ ਨਹੀਂ, ਗਰਮੀ ਸਹਿ ਲਾਂਗੇ, ਪਰ ਬਹੁਤਾ ਜ਼ਿਆਦਾ ਮੀਂਹ ਨਾ ਆਵੇ ਭਾਈ, ਕਿਸੇ ਦੇ ਛੱਤਾਂ ਕੋਠੇ ਇੱਦਾਂ ਡਿੱਗਦੇ ਜਾਂ ਪਾਣੀ ਘਰਾਂ ਦੇ ਵਿੱਚ ਭਰਦਾ ਤੇ ਇੱਦਾਂ ਸੀਵਰੇਜ, ਇੱਦਾਂ ਬਹੁਤ ਪਰੇਸ਼ਾਨੀ ਹੁੰਦੀ ਭਾਈ। ਤੇ ਨੋਰਮਲੀ ਮੀਂਹ ਪੈਂਦੇ ਰਹਿਣ, ਅਸੀਂ ਇਹ ਥੋੜ੍ਹੀ ਕਹਿੰਦੇ ਕਿ ਮੀਂਹ ਬੰਦ ਹੋ ਜਾਣ, ਨੋਰਮਲ ਜੇ ਮੀਂਹ ਪੈਣ, ਉਹ ਜਿਹੜੇ ਫਸਲਾਂ ਲਈ ਵੀ ਚੰਗੇ ਹੁੰਦੇ ਆ ਤੇ ਲੋਕਾਂ ਦੀ ਸਿਹਤਯਾਬੀ ਲਈ ਵੀ ਚੰਗੇ ਆ। ਇੱਦਾਂ ਦਾ ਕੁਛ ਹੁੰਦਾ ਰਹੇ, ਪਰ ਇੱਦਾਂ ਦਾ ਭੂਚਾਲੀ ਤੂਫਾਨੀ ਮੀਂਹ ਨਾ ਹੋਵੇ ਭਾਈ, ਹੈ ਨਾ? ਕਿਉਂ, ਕੀ ਕਹਿੰਦੇ ਹੋ? ਖਿਆਲ ਤੁਹਾਡਾ ਕੀ ਹੈ? ਇਹੀ ਖਿਆਲ ਆ। ਤੇ ਵੈਸੇ ਚਲੋ ਦਿਲ ਦੁੱਖ ਪਰੇਸ਼ਾਨੀਆਂ ਸਾਰਿਆਂ ਨੂੰ ਆਉਂਦੀਆਂ ਰਹਿੰਦੀਆਂ, ਪਰ ਜਦੋਂ ਇੱਦਾਂ ਦੀਆਂ ਮੇਜਰ ਪਰੇਸ਼ਾਨੀਆਂ ਆ ਜਾਂਦੀਆਂ ਨਾ, ਫਿਰ ਤਾਂ ਆਪਣੇ ਦੁੱਖ ਭੁੱਲ ਕੇ ਤੇ ਹੋਰ ਹੀ ਪਾਸੇ ਲੱਗ ਗਏ। ਹੁਣ ਹਫ਼ਤਾ 10 ਦਿਨ ਨਾ ਸਾਰੇ ਜਣੇ ਭੁੱਲ ਭੁਲਾਈ ਗਏ ਸੀਗੇ ਵੀ ਅਸੀਂ ਕੋਈ ਕਿਸੇ ਗੱਲ ਤੋਂ ਦੁਖੀ ਹਾਂ ਜਾਂ ਕੁਛ ਹੈ, ਤੇ ਸਾਰੇ ਜਣੇ ਇੱਦਾਂ ਹੀ ਲੱਗੇ ਰਹੇ ਵੀ ਹਾਏ ਮੀਂਹ ਆ ਗਿਆ, ਕਿਸੇ ਦੀ ਛੱਤ, ਧਿਆਨ ਛੱਤਾਂ ਵੱਲ, ਇੱਥੋਂ ਸਿੰਮ ਗਈ ਹੈ। ਹੁਣ ਵੀ ਗਿੱਲੇ ਆ ਤੇ ਛੱਤਾਂ ਜਿਹੜੀਆਂ, ਕੰਧਾਂ, ਦੀਵਾਰਾਂ ਸਾਰੀਆਂ ਗਿੱਲੀਆਂ ਨੇ। ਤੇ ਹੁਣ ਵੀ ਸਾਰੇ ਜਣੇ ਇਹੀ ਅਰਦਾਸ ਕਰਦੇ ਰਹਿੰਦੇ ਆ ਵੀ ਕਿਹੜੀ ਘੜੀ ਆਵੇ, ਸਾਰਾ ਸੁੱਕ ਸਕੂ ਜਾਵੇ ਤੇ ਕਿਤੇ ਹੋਰ ਮੀਂਹ ਨਾ ਆ ਜਾਵੇ। ਜੇ ਕਿਤੇ ਬੱਦਲ ਦਾ ਇੱਕ ਟੁਕੜਾ ਵੀ ਕੋਈ ਦੇਖਦਾ ਨਾ, ਤੇ ਸਾਰੇ ਡਰ ਜਾਂਦੇ ਆ। ਕੁਦਰਤ ਦੀ ਕਰੋਪੀ ਤੋਂ ਹਰ ਕੋਈ ਡਰਦਾ ਹੁੰਦਾ ਜੀ। ਤੇ ਫਿਰ ਮੈਂ ਅੱਜ ਘਰ ਆ ਗਈ, ਸਾਰਿਆਂ ਨੂੰ ਪੜ੍ਹਾਇਆ ਤੇ ਪੜ੍ਹਾ ਪੜੂ ਕੇ ਘਰ ਆਏ। ਘਰ ਆ ਕੇ ਮੈਂ ਖਾਣਾ ਨਹੀਂ ਖਾਧਾ, ਕਿਉਂਕਿ ਮੇਰਾ ਨਾ ਮਤਲਬ ਮੈਂ ਐਸਿਡ ਇੰਨਾ ਬਣਿਆ, ਵੋਮਿਟ ਜਿਹੀ ਹੁੰਦੀ, ਪੇਟ 'ਚ ਇਨਫੈਕਸ਼ਨ ਹੋ ਗਈ। ਤੇ ਫਿਰ ਮੈਂ ਬਈ ਮੈਡੀਸਿਨ ਲਈ ਥੋੜ੍ਹੀ ਜਿਹੀ ਤੇ ਥੋੜ੍ਹੀ ਚਾਹ ਪੀਤੀ, ਟਿਊਸ਼ਨ ਪੜ੍ਹਾਈ। ਟਿਊਸ਼ਨ ਪੜ੍ਹਾ ਕੇ ਤੇ ਮੈਂ ਕਿਹਾ ਚਲੋ ਅੱਜ ਨਾ ਪਹਿਲਾਂ ਹੁਣ ਮੈਂ ਰੋਜ਼ ਦਾ ਹੀ ਇਹ ਸੋਚਿਆ ਕਿ ਸਭ ਤੋਂ ਪਹਿਲਾਂ ਵੀਡੀਓ ਵਗੈਰਾ ਵਾਲਾ ਕੰਮ ਕਰ ਲਓ, ਕਿਉਂਕਿ ਰਾਤ ਨੂੰ ਬਹੁਤ ਲੇਟ ਹੋ ਜਾਂਦਾ। ਉਸ ਟਾਈਮ ਥੱਕ ਹਾਰੇ ਹੁੰਦੇ ਆ ਤੇ ਉਦੋਂ ਨੀਂਦ ਵੀ ਆਉਂਦੀ ਬਹੁਤ ਜ਼ਿਆਦਾ, ਤੇ ਨੀਂਦ ਆਉਂਦੀ ਹੈ ਤੇ ਫਿਰ ਵੀਡੀਓ ਬਣਦੀ ਨਹੀਂ ਹੈਗੀ, ਤੇ ਅਗਲਾ ਬੰਦਾ ਕਹਿੰਦਾ ਪਤਾ ਨਹੀਂ ਕੀ ਹੋਇਆ, ਕਿਉਂਕਿ ਅੱਧੀ ਰਾਤ ਨੂੰ ਬਣਾਉਣੀਆਂ ਤੇ ਬਹੁਤ ਔਖੀਆਂ ਲੱਗਦੀਆਂ। ਨਾਲੇ ਫਿਰ ਨਾ ਗਲੀ ਵਾਲੇ ਕੁੱਤੇ ਵੀ ਭੌਂਕਣ ਲੱਗ ਜਾਂਦੇ, ਉਹਨਾਂ ਨੂੰ ਵੀ ਲੱਗ ਜਾਂਦਾ ਵੀ ਇਹ ਵੀਡੀਓ ਬਣਾਉਂਦੀ ਪਈ ਆ। ਮੈਂ ਕਈ ਕਈ ਵਾਰੀ ਸੋਚਦੀ ਹਾਂ, ਇਹ ਉਦੋਂ ਹੀ ਭੌਂਕਣਾ ਸ਼ੁਰੂ ਕਰ ਜਾਂਦੇ ਆ ਵੀ ਜਦੋਂ ਮੈਂ ਵੀਡੀਓ ਬਣਾਉਂਦੀ ਹਾਂ। ਤੇ ਇਹਦਾ ਮਤਲਬ ਮੈਂ ਵੀ ਟਾਈਮ ਚੇਂਜ ਕਰ ਲੈਣੀ ਆ ਵੀ ਫਿਰਦੇ ਰਹਿਣ, ਭੌਂਕਦੇ ਰਹਿਣ, ਅੱਜ ਇਹ ਸੋਚਦੇ ਹੋਣਗੇ ਕਿ ਰਾਤ ਨੂੰ ਵੀ ਇਹਨੇ ਤੇ ਇਹ ਤਾਂ ਵੀਡੀਓ ਬਣਾਈਆਂ ਨੇ। ਤੇ ਉਹ ਗੱਲ ਨਹੀਂ ਹੁੰਦੀ, ਕੋਈ ਨਾ ਕੋਈ ਕ੍ਰੋਸ ਹੁੰਦਾ ਹੁੰਦਾ ਗਲੀ 'ਚੋਂ ਤੇ ਇਸ ਕਰਕੇ ਬੋਲਣ ਲੱਗ ਜਾਂਦੇ ਆ। ਤੇ ਕਿਉਂਕਿ ਉਸ ਤੋਂ ਪਹਿਲਾਂ ਘਰ ਦਾ ਕੰਮ ਵੀ ਕਰਨਾ ਹੁੰਦਾ ਤੇ ਬੰਦੇ ਦੀ ਕੋਲੋਂ ਬਣਦੀ ਨਹੀਂ ਗੀ, ਹੈ ਨਾ। ਤੇ ਫਿਰ ਵੀ ਚਲੋ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਤੁਹਾਡੇ ਰੂਬਰੂ ਹੋਈਏ ਤੇ ਸਾਰਿਆਂ ਨੂੰ ਆਪਾਂ ਹਮੇਸ਼ਾ ਰਿਕੁਐਸਟ ਵੀ ਕਰਦੇ ਰਹਿੰਦੇ ਹਾਂ, ਚਲੋ ਪੰਜਾਬ ਦੇ ਹਾਲਾਤ ਨਾਰਮਲ ਹੋਣ, ਸਾਡੀਆਂ ਵੀ ਵੀਡੀਓ ਦੇਖਣ, ਹੈ ਨਾ। ਸਾਰਿਆਂ ਦੇ ਮਨ ਦੇ ਵਿੱਚ ਇਹੀ ਹੁੰਦੇ। ਬਹੁਤ ਸਾਰੇ ਵਲੋਗਰਾਂ ਨੇ, ਸਭ ਨੇ ਸਾਥ ਵੀ ਦੋ ਦਿੱਤਾ ਤੇ ਜੇ ਆਪਾਂ ਵੀ ਸਾਰੇ, ਸਾਡਾ ਚੈਨਲ ਮੋਨਟਾਈਜ਼ ਹੁੰਦਾ ਤੇ ਆਪਾਂ ਵੀ ਕਮਾਉਂਦੇ ਹੁੰਦੇ ਤੇ ਮੈਂ, ਤੁਸੀਂ ਜਾਣਦੇ ਨਹੀਂ ਆ ਵੀ ਮੈਂ ਸਾਥ ਦੇ, ਪਰ ਪਹਿਲੀ ਗੱਲ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਪਰਮਾਤਮਾ ਕਿਸੇ ਨੂੰ ਕਿਸੇ ਦੀ ਲੋੜ ਨਾ ਪਵੇ, ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰਹਿਣ, ਹੈ ਨਾ। ਜਦੋਂ ਕਿਸੇ ਦੀ ਲੋੜ ਪੈਂਦੀ ਹੈ ਨਾ ਤੇ ਉਦੋਂ ਬਹੁਤ ਔਖਾ ਹੁੰਦਾ, ਦੇਣ ਵਾਲਾ ਕਈ ਵਾਰੀ ਸੁਣਾਉਂਦਾ ਵੀ ਹੈ ਤੇ ਕਈ ਵਾਰੀ ਕਈ ਗੱਲਾਂ ਹੋ ਜਾਂਦੀਆਂ ਨੇ। ਹਰ ਕੋਈ ਬੰਦਾ 5 ਰੁਪਈਏ ਦੇ ਕੇ ਵੀ ਇੱਕ ਵੱਡੀ ਵੀਡੀਓ ਵੀ ਪਾਉਂਦਾ ਤੇ ਹਰ ਕੋਈ ਕਰਦਾ, ਚਲੋ ਕੋਈ ਗੱਲ ਨਹੀਂ ਹੁੰਦੀ, ਪਰ ਅਸੀਂ ਕਹਿੰਦੇ ਹਾਂ ਸਭ ਤੋਂ ਵੱਡੀ ਕਿਸੇ ਦੀ ਮਦਦ ਹੋ ਜੇ। ਜਦੋਂ ਕਿਸੇ ਦੀ ਮਦਦ ਹੋ ਜਾਏਗੀ, ਪਰਮਾਤਮਾ ਆਪਣੇ ਆਪ ਜਾਣੀ ਜਾਣ, ਠੀਕ ਹੈ ਨਾ, ਮਦਦ ਕਰਨ ਵਾਲਾ ਪਰਮਾਤਮਾ।